ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਸ ਸਿੱਧੂ ਤੇ ਤੁਸੀਂ ਦੇਖ ਰਹੇ ਹੋ Jass Sidhu Network. ਅੱਜ ਦੀ ਜੋ ਵੀਡੀਓ ਹੈ, ਕੁਦਰਤ ਦੇ ਕਰਿਸ਼ਮੇ ਦੇ ਨਾਲ ਰਿਲੇਟਡ ਵੀਡੀਓ ਹੈ, ਜੋ ਕਿ ਇੱਕ ਬਹੁਤ ਚੰਗਾ ਸੁਨੇਹਾ ਹੈ। ਤੁਸੀਂ ਇਸ ਨੂੰ ਗਾਂਹ ਦੀ ਗਾਂਹ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਹੈ ਜੀ। ਤੇ ਆਓ ਬਣੇ ਰਹੋ ਵੀਡੀਓ ਦੇ ਨਾਲ। ਚਲੋ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਂਦੇ ਹਾਂ ਜਿੱਥੇ ਕੁਦਰਤ ਦਾ ਕਰਿਸ਼ਮਾ ਹੋਇਆ ਹੈ ਜੀ। ਆ ਬਾਈ ਜੀ ਖੜੇ ਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਕੀ ਹਾਲ ਆ ਬਾਈ ਜੀ?
ਠੀਕ ਠਾਕ, ਵਧੀਆ ਬਾਈ, ਤੁਸੀਂ ਸੁਣਾਓ, ਹੋਰ ਠੀਕ ਹੈ ਜੀ?
ਬਹੁਤ ਵਧੀਆ ਜੀ। ਤੇ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ, ਆਪਣੀ ਡੇਕ ਬਾਰੇ ਤੇ ਗੱਡੀ ਬਾਰੇ ਕੀ ਸਿਸਟਮ ਆ ਜੀ ਇਹ?
ਇਹ ਬਾਈ ਜੀ ਐਂ ਆ ਜਾਣਕਾਰੀ ਇਹਦੀ, ਇਹ ਕੁਦਰਤੀ ਚੀਜ਼ ਆ ਡੇਕ।
ਠੀਕ ਹੈ ਜੀ।
ਪਤਾ ਹੀ ਆਪਾਂ ਨੂੰ, ਦਰਖਤ ਜਿਵੇਂ ਲਾਉਂਦੇ ਰਹਿੰਦੇ ਹਾਂ ਅਸੀਂ ਪਹਿਲਾਂ ਤੋਂ ਹੀ,
ਹਾਂਜੀ।
ਸਾਨੂੰ ਹੈਗਾ ਕੁਦਰਤ ਨਾਲ ਪ੍ਰੇਮ ਕਾਫੀ।
ਹਾਂਜੀ ਹਾਂਜੀ।
ਇਹ ਨਾ ਛੋਟੀ ਜਿਹੀ ਸੀਗੀ ਡੇਕ, ਜਿਵੇਂ ਵੈਸੇ ਹੀ ਕੁਦਰਤੀ ਹੋਈ ਸੀ, ਗੋਲੀਆਂ ਗੋਲੀਆਂ ਡਿੱਗ ਪਈਆਂ ਹੋਣਗੀਆਂ ਇੱਥੇ ਕਿਤੇ।
ਠੀਕ ਹੈ ਜੀ।
ਤੇ ਅਸੀਂ ਵੈਸੇ ਪਾਣੀ ਪੂਣੀ ਪਾਉਣ ਲੱਗ ਗਏ ਵੀ ਚਲੋ ਖੜੀ ਆ ਚੀਜ਼, ਕੁਦਰਤੀ ਹੋਊਗੀ ਤਾਂ ਠੀਕ ਆ, ਪੱਟਣੀ ਕਾਹਨੂੰ ਅਸੀਂ, ਆਪਣਾ ਥਾਂ ਪਿਆ ਹੀ ਆ ਵਾਧੂ ਘਰ ਦੇ ਮੂਹਰੇ ਹਨਾ।
ਹੂੰ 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 ਹੂੰ
ਤੇ ਗੱਡੀ ਆਪਣੀ ਇੱਥੇ ਖੜੀ ਸੀਗੀ, ਆਪਣੀ ਪੱਠੇ ਪੁੱਠੇ ਲੈ ਕੇ ਆਉਣੇ ਹੁੰਦੇ ਇੱਥੇ।
ਠੀਕ ਹੈ ਜੀ। ਹਾਂਜੀ।
ਤੇ ਹੁਣ ਉਸ ਤੋਂ ਬਾਅਦ ਟਰੈਕਟਰ ਵਾਲੀ ਬਣਾ ਲਈ ਸੀ, ਉਹ 'ਤੇ ਲਿਆਉਣ ਲੱਗ ਗਏ, ਤਾਂ ਕਰਕੇ ਇਹ ਕਦੇ ਵਰਤੀ ਨਹੀਂ ਸੀ ਆਪਾਂ। ਤੇ ਜਦੋਂ ਇਹ ਥੋੜ੍ਹੀ ਵੱਧ ਗਈ,
ਹੂੰ
ਇਹ ਨਾ ਗੱਡੀ ਦੇ ਵਿੱਚ ਦੀ ਲੰਘ ਗਈ। ਆਜੋ ਬਈ ਇੱਧਰ ਮਾੜਾ ਜਿਹਾ ਦਿਖਾਓ, ਥੱਲੇ ਦੀ ਮਾਰਿਓ ਕੈਮਰਾ। ਜਦੋਂ ਇਹ ਵਧਣ ਲੱਗ ਗਈ ਤੇ ਇਹਨੇ ਗੱਡੀ ਦਾ ਫੱਟਾ ਆਪਣੇ ਆਪ ਹੀ ਤੋੜਤਾ।
ਠੀਕ ਹੈ ਜੀ।
ਫੱਟਾ ਤੋੜ ਕੇ ਤੇ ਕਾਫੀ ਜ਼ਿਆਦਾ ਤਾਂਹ ਨੂੰ ਨਿਕਲ ਗਈ। ਤੇ ਅਸੀਂ ਫਿਰ ਸੋਚਿਆ ਵੀ ਹੁਣ ਗੱਡੀ ਵੀ ਨਾ ਕੱਢ ਕੇ, ਚਲੋ ਕੋਈ ਨਾ, ਗੱਡੀ ਦਾ ਕਿਹੜਾ ਆਪਾਂ ਵਰਤਦੇ ਹਾਂ, ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਆ, ਐਡਾ ਕਿੱਡਾ ਕੁ ਨੁਕਸਾਨ ਹੁੰਦਾ।
ਹੂੰ ਹਾਂਜੀ ਹਾਂਜੀ।
ਉਦੋਂ ਬਾਅਦ ਅਸੀਂ ਇਹਦੀ ਸਾਂਭ ਸੰਭਾਲ ਕਰਨ ਲੱਗੇ ਜਦੋਂ ਉਹਦੇ ਤੇ ਵਧੀਆ ਸਿੱਧੀ ਬਣ ਗਈ, ਤੇ ਆਪਾਂ ਸੋਚਿਆ ਵੀ ਇਹਦੀ ਸੰਭਾਲ ਕਰਕੇ ਹੁਣ।
ਹੂੰ ਹੂੰ ਹਾਂਜੀ।
ਫਿਰ ਅਸੀਂ ਇਹਦੀ ਵਧੀਆ ਕੀਤੀ ਸਾਂਭ ਸੰਭਾਲ ਜਦੋਂ, ਤੇ ਛਤਰੀ ਬਣ ਗਈ ਇਹਦੀ ਗੋਲ, ਤੇ ਹੁਣ ਇਹ ਪੂਰੀ ਵਧੀਆ ਐ ਛਾਂ ਦਿੰਦੀ ਹੈ ਸਾਨੂੰ।
ਹਾਂਜੀ।
ਕੁਦਰਤ ਦੀ ਚੀਜ਼ ਆ ਨਾ ਇਹ, ਆਪਾਂ ਕਹਿ ਸਕਦੇ ਹਾਂ ਕ੍ਰਿਸ਼ਮਾ ਕਹਿ ਸਕਦੇ ਹਾਂ ਇਹਨੂੰ ਆਪਾਂ।
ਹਾਂਜੀ।
ਤੇ ਵਧੀਆ ਹੁਣ ਇਹ ਮਤਲਬ ਚੱਲ ਪਈ ਆ, ਅਸੀਂ ਸਾਨੂੰ ਕੋਈ ਦਿੱਕਤ ਨਹੀਂ, ਸਾਡੀ ਗੱਡੀ ਖੜੀ ਆ ਇੱਥੇ, ਇਹ ਕਿਹੜਾ ਅਸੀਂ ਵਰਤਦੇ ਆ, ਚਲੋ ਕੋਈ ਗੱਲ ਨਹੀਂ, ਜਿਵੇਂ ਹੋਊਗੀ ਦੇਖੀ ਜਾਊਗੀ, ਪਰ ਆਪਾਂ ਇਹਨੂੰ ਪੱਟਦੇ ਨਹੀਂ ਹੁਣ।
ਹੂੰ ਠੀਕ ਹੈ ਜੀ। ਇੱਕ ਗੱਲ ਇਹ ਵੀ ਹੈ, ਫਿਰ ਤੁਸੀਂ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਕਰ ਲਿਆ, ਗੱਡੀ ਗਲੀ ਜਾਂਦੀ, ਲੋਹਾ ਗਲੀ ਜਾਂਦਾ ਆ, ਛੇ ਸੱਤ ਹਜ਼ਾਰ ਦੇ ਟਾਇਰ ਆ ਜੀ, ਫਿਰ ਤਿੰਨ ਚਾਰ ਹਜ਼ਾਰ ਦੇ ਰੈਮ ਆ, ਉਹ ਗਲੀ ਜਾਂਦੇ ਆ। ਆਹ ਵਿਖਾਇਓ ਬਾਈ ਜੀ।
ਉਹ ਤੁਹਾਡੀ ਗੱਲ ਨਾਲ ਵੀ ਸਹਿਮਤ ਆ, ਚਲੋ ਨੁਕਸਾਨ ਹੋਈ ਜਾਂਦਾ, ਪਰ ਆਪਾਂ ਨੂੰ ਜਦੋਂ ਆਪਾਂ ਆਪਣਾ ਮਕਸਦ ਇਹ ਆ ਵੀ ਜਿਹੜਾ ਹੁਣ ਦਰਖਤ ਹੋਈ ਗਿਆ, ਇਹ ਕੁਦਰਤੀ ਚੀਜ਼ ਆ, ਆਪਾਂ ਇਹਨੂੰ ਪੱਟ ਨਹੀਂ ਸਕਦੇ।
ਹੂੰ
ਸਾਨੂੰ ਮੋਹ ਪ੍ਰੇਮ ਹੈਗਾ ਦਰਖਤਾਂ ਨਾਲ, ਅਸੀਂ ਅਸੀਂ ਕਿਹਾ ਵੀ ਕੋਈ ਚੱਕਰ, ਜਦੋਂ ਆਪਾਂ ਵਰਤਦੇ ਨਹੀਂ ਇਹਨੂੰ ਲੋਹੇ ਨੂੰ, ਜਾਂ ਤਾਂ ਹੋਵੇ ਆਪਾਂ ਵਰਤਦੇ ਹਾਂ ਇਹਨੂੰ, ਖੜੀ ਆ ਖੜੀ ਰਹੂਗੀ ਜਿੰਨਾ ਟਾਈਮ।
ਹੂੰ ਸਹੀ ਹੈ ਜੀ। ਹੂੰ ਇਹ ਇਹ ਇੱਕ ਬਹੁਤ ਵਧੀਆ ਗੱਲ ਹੈ ਜੀ, ਲੋਕਾਂ ਤੱਕ ਸੁਨੇਹਾ ਜਾਊਗਾ, ਇਹ ਬਹੁਤ ਵਧੀਆ ਗੱਲ ਆ।
ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਜਿਵੇਂ ਸਾਡੀ ਗੱਡੀ ਪਹਿਲਾਂ ਖੜੀ ਸੀ ਇੱਥੇ, ਪਿੰਡ ਚੋਂ ਜਾਂ ਹੋਰ ਕਈ ਲੋਕ ਲੰਘਦੇ ਕਰਦੇ ਆ ਜਾਂਦੇ ਆ, ਬਈ ਗੱਡੀ ਤੁਹਾਡੀ ਵੇਚਣੀ ਆ ਤੁਸੀਂ, ਐਂ ਕਰਨੀ ਆ।
ਹੂੰ ਹਾਂ ਹਾਂ। ਹੂੰ ਹੂੰ
ਅਸੀਂ ਕਿਹਾ ਨਹੀਂ ਬਈ, ਜਿਵੇਂ ਸਾਨੂੰ ਪੁਰਾਣੇ ਸੰਦਾਂ ਦਾ ਵੀ ਹੈਗਾ, ਪੁਰਾਣੇ ਆਪਣੇ ਖੜੇ ਆ ਕਾਫੀ, ਕਿਉਂਕਿ ਹੁਣ ਚੱਲ ਪਿਆ ਜੁਗਾੜ ਨਵਾਂ, ਸਕੂਟਰਾਂ ਵਾਲੀਆਂ ਬਣ ਗਈਆਂ, ਰੇਹੜੀਆਂ ਰੂੜੀਆਂ ਜਿਹੀਆਂ।
ਹਾਂ ਹਾਂ, ਖੜੇ ਹੋਣੇ। ਹੂੰ
ਆਪਾਂ ਕਿਹਾ ਖੜੀ ਆ ਚਲੋ, ਟਰੈਕਟਰ ਤੇ, ਹਾਂ ਟਰੈਕਟਰ ਤੇ ਲਿਆਉਣੇ ਆ ਪੱਠੇ ਪੁੱਠੇ।
ਹੂੰ ਪੁਰਾਣੀ ਆ, ਚੱਲ ਚੀਜ਼ ਖੜੀ ਰਹਿੰਦੀ ਆ। ਹਾਂ।
ਤੇ ਇਸ ਕਰਕੇ
ਯਾਦਗਿਰੀ ਰਹਿ ਜਾਂਦੀ ਹੈ ਆਪਣੀ ਇੱਕ। ਬਜ਼ੁਰਗਾਂ ਵੇਲਿਆਂ ਦੀ ਰੇਹੜੀ ਹੈ ਜੀ ਇਹ, ਬਜ਼ੁਰਗ ਲਿਆਉਂਦੇ ਹੁੰਦੇ ਸੀ ਪੱਠੇ। ਚਲੋ ਇਹ ਬਾਈ ਨੇ ਸਾਂਭ ਸੰਭਾਲ ਕਰਕੇ ਰੱਖੀ ਹੋਈ ਆ, ਯਾਦਗਾਰੀ ਹੈ ਬਾਈ ਵਾਸਤੇ।
ਤੇ
ਅੱਗੇ ਵੀ ਗਾਂਹ ਪੀੜ੍ਹੀਆਂ ਯਾਦ ਰੱਖਣੀਆਂ ਵੀ ਐਂ ਕਰਕੇ ਪੱਠੇ ਲਿਆਉਂਦੇ ਹੁੰਦੇ ਸੀ ਲੋਕ। ਹਾਂਜੀ, ਹੋਰ ਜੀ?
ਤੇ ਇਹਦੇ ਕਰਕੇ ਅਸੀਂ ਫਿਰ ਇਹਨੂੰ ਇੱਥੇ ਹੀ ਖੜਾਤਾ। ਪਹਿਲਾਂ ਇੱਕ ਇਹਦੀ ਇਹ ਵੀ ਸੇਫਟੀ ਬਹੁਤ ਸੀਗੀ, ਪਸ਼ੂ ਪਸ਼ੂ ਬਹੁਤ ਆਉਂਦੇ ਹੁੰਦੇ ਸੀ ਇੱਥੇ।
ਠੀਕ ਹੈ ਜੀ।
ਪਹਿਲਾਂ ਜਦੋਂ ਛੋਟੀ ਸੀ ਇਹ, ਪਸ਼ੂ ਦਾ ਮੂੰਹ ਨਹੀਂ ਪੈਂਦਾ ਸੀ ਤੇ ਗੱਡੀ ਕਰਕੇ ਤਾਂ ਬਚਤ ਰਹਿ ਗਈ ਇਹਦੀ, ਨਹੀਂ ਤਾਂ ਇਹ ਪੱਟੀ ਜਾਂਦੀ ਆਪ ਹੀ।
ਹੂੰ ਹੂੰ
ਅਸੀਂ ਤਾਂ ਸਾਂਭ ਸੰਭਾਲ ਕਰੀ ਜਾਂਦੇ ਸੀ ਇਹਦੀ।
ਠੀਕ ਹੈ ਜੀ।
ਪਸ਼ੂ ਖਾ ਜਾਂਦੇ ਇਹਨੂੰ, ਕੱਟ ਦਿੰਦੇ, ਉਸ ਤੋਂ ਬਾਅਦ ਬਸ ਖਤਮ ਸੀ ਕੰਮ।
ਹੂੰ ਇੱਕ ਬਾਈ ਅਗਰ ਤੁਹਾਨੂੰ ਇੱਕ ਗੱਲ ਹੋਰ ਪੁੱਛਦੇ ਆ ਤੇ ਆਹ ਡੇਗ ਆ, ਜਿਵੇਂ ਹੁਣ ਆਹ ਗੱਡੀ ਤੁਸੀਂ ਸਾਂਭ ਕੇ ਰੱਖਿਆ ਵਾ, ਪਰ ਇਹਦਾ ਤੁਹਾਨੂੰ ਫਾਇਦਾ ਕੀ ਆ? ਇੱਕ ਤਾਂ ਥਾਂ ਰੋਕੀ ਜਾਂਦਾ ਇਹ, ਕਿੰਨਾ ਥਾਂ ਇਹ ਖਰਾਬ ਹੋ ਗਿਆ ਹੁਣ, ਨਾਲ ਤਾਂ ਗੱਡੀ ਦਾ ਨੁਕਸਾਨ ਹੋ ਗਿਆ। ਇਹਦੇ ਬਾਰੇ ਦੱਸੋ।
ਇਹ ਨੁਕਸਾਨ ਬਈ ਲੋਕਾਂ ਦੇ ਹਿਸਾਬ ਨਾਲ ਨੁਕਸਾਨ ਆ, ਪਰ ਸਾਡੇ ਹਿਸਾਬ ਨਾਲ ਕੋਈ ਨੁਕਸਾਨ ਨਹੀਂ, ਕਿਉਂਕਿ ਜਗ੍ਹਾ ਆਪਣੇ ਬਾਰ ਮੂਹਰੇ ਪਈ ਆ, ਇਹਦੇ 'ਚ ਆਪਣੀ ਰੂੜੀ ਆ, ਆਪਣਾ ਬਾਲਣ ਪਿਆ, ਗੱਡੀ ਖੜੀ ਆ, ਹਨਾ।
ਹੂੰ
ਹੋਰ ਇੱਥੇ ਕੋਈ ਬਾਹਲਾ ਆਪਣਾ ਵਰਤੋਂ 'ਚ ਹੈ ਨਹੀਂ ਇਹ, ਮਤਲਬ ਕਹਿਣ ਦਾ ਭਾਵ ਇਹ ਆ।
ਠੀਕ ਹੈ ਜੀ।
ਇਹਦਾ ਫਾਇਦਾ ਇਹ ਆ, ਜਿਵੇਂ ਤੁਸੀਂ ਕਿਹਾ ਵੀ ਫਾਇਦਾ ਕੀ ਆ ਤੁਹਾਨੂੰ, ਇਹ ਹੁਣ ਆਪਾਂ ਨੂੰ ਆਕਸੀਜਨ ਦਿੰਦਾ ਇੱਕ ਤਾਂ, ਇੱਕ ਇਹਦੀ ਛਾਂ ਹੇਠਾਂ ਸਾਡੇ ਪਸ਼ੂ ਜਿਹੜੇ ਅਵਾਰਾ ਫਿਰਦੇ, ਜਿਵੇਂ ਮੰਨ ਲਓ ਹੁਣ ਆਪਣੇ ਪਿੰਡਾਂ 'ਚ ਫਿਰਦੇ ਆ ਕਿੰਨੇ, ਹਨਾ।
ਹੂੰ ਹਾਂਜੀ। ਹੂੰ ਹਾਂਜੀ, ਕਬੂਤਰ ਜਾਂ ਜਾਨਵਰ ਆ ਜਾਂਦੇ ਆ ਕੋਈ ਵੀ।
ਕੋਈ ਵੀ ਜਾਨਵਰ ਮੰਨ ਲਓ ਆਲ੍ਹਣਾ ਪਾ ਕੇ ਬਹਿ ਗਿਆ, ਪਸ਼ੂ ਆ ਕੇ ਥੱਲੇ ਬਹਿ ਗਏ ਆਰਾਮਦਾਰੀ ਨਾਲ ਗਰਮੀ 'ਚ ਛਾਵੇਂ।
ਹੂੰ ਦੁਪਹਿਰਾ ਕੱਟ ਲੈਂਦੇ ਆ ਆਪਦਾ।
ਹਾਂ, ਕੁੱਤਾ ਬਿੱਲਾ ਕੋਈ ਆ ਕੇ ਬਹਿ ਜਾਂਦਾ ਇੱਥੇ, ਉਹਨਾਂ ਵਾਸਤੇ ਵੀ ਇਹ ਸੁੱਖ ਦਾ ਸਾਧਨ ਹੀ ਕਹਿ ਸਕਦੇ ਆਪਾਂ ਨੂੰ।
ਹੂੰ
ਤੇ ਸਾਰਿਆਂ ਨੂੰ ਫਾਇਦਾ, ਬੰਦਿਆਂ ਨੂੰ ਵੀ, ਬੰਦਿਆਂ ਨੂੰ ਤਾਂ ਇਹ ਫਾਇਦਾ ਵੀ ਇਹ ਆਕਸੀਜਨ ਦਿੰਦਾ ਆਪਾਂ ਨੂੰ, ਕਿਉਂਕਿ ਲੋਕ ਅੱਜ ਦੇ ਟਾਈਮ 'ਚ ਦਰਖਤ ਬਹੁਤ ਪੱਟੀ ਜਾਂਦੇ।
ਹਾਂਜੀ ਹਾਂਜੀ। ਹੂੰ
ਹੁਣ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਪਿਛਲੇ ਸਮੇਂ ਲੰਬੇ ਸਮੇਂ ਤੋਂ ਆਪਣੇ ਰੋਡ ਨਿਕਲੀ ਜਾਂਦੇ ਆ ਵੱਡੇ, ਦਰਖਤ ਖਤਮ ਕਰਤੇ ਉਹਨਾਂ ਨੇ, ਤੇ ਉਹਦੇ ਨਾਲ ਕਿੰਨਾ ਨੁਕਸਾਨ ਹੋਇਆ, ਦਰਖਤ ਕੋਈ ਲਾ ਨਹੀਂ ਰਿਹਾ।
ਹਾਂਜੀ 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 ਸਹੀ ਹੈ।
ਤੇ ਅਸੀਂ ਪਹਿਲਾਂ ਤੋਂ ਹੀ ਬਹੁਤ ਦਰਖਤ ਲਾਉਣੇ ਆ, ਕੁਦਰਤ ਪ੍ਰੇਮੀ ਆ ਅਸੀਂ।
ਹੂੰ
ਬਹੁਤ ਜਗ੍ਹਾ ਤੇ ਦਰਖਤ ਲਾਏ, ਜਿੱਥੇ ਸਾਨੂੰ ਕੋਈ ਜਗ੍ਹਾ ਮਿਲਦੀ ਹੈ ਪੁੱਛ ਕੇ ਅਸੀਂ ਬੰਦੇ ਨੂੰ ਵੀ ਦਰਖਤ ਲਾ ਦਈਏ ਬਈ, ਜੇ ਕੋਈ ਕਹੂਗਾ ਅਸੀਂ ਲਾ ਦਿੰਦੇ ਹਾਂ।
ਹਾਂਜੀ ਠੀਕ ਹੈ ਜੀ।
ਵੀ ਇਹੀ ਸੁਨੇਹਾ ਸਾਡਾ ਵੀ ਵੱਧ ਤੋਂ ਵੱਧ ਦਰਖਤ ਲਾਓ ਬਈ ਜੀ, ਜਿਹਦੇ ਨਾਲ ਆਪਾਂ ਨੂੰ ਇੱਕ ਤਾਂ ਸ਼ਾਂਤੀ ਵੀ ਕਹਿ ਸਕਦੇ ਹਾਂ, ਸਕੂਨ ਮਿਲਦਾ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਨਾ, ਤੇ ਇੱਕ ਇਹਦੇ ਨਾਲ ਆਕਸੀਜਨ ਮਿਲਦੀ ਆ ਆਪਾਂ ਨੂੰ, ਵਾਤਾਵਰਨ ਸ਼ੁੱਧ ਹੁੰਦਾ, ਜਿਹਦੇ ਨਾਲ ਬਿਮਾਰੀਆਂ ਘਟਦੀਆਂ।
ਹਾਂਜੀ। ਹੂੰ ਹੂੰ ਬਹੁਤ ਵਧੀਆ ਬਾਈ ਦਾ ਸੁਨੇਹਾ ਹੈ ਜੋ ਲੋਕਾਂ ਤੱਕ ਜਾਊਗਾ ਦੂਰ ਦੂਰ।
ਬਸ ਇਹੀ ਆਪਣੇ ਦਾ ਵਿਚਾਰ ਸੀਗੇ।
ਤੁਸੀਂ ਵੀ ਇਹ ਕੋਈ ਵੀ ਉਪਰਾਲਾ ਆਪਾਂ ਜ਼ਰੂਰ ਕਰਨਾ ਚਾਹੀਦਾ, ਇਹ ਜਿਹੜਾ ਉਪਰਾਲਾ ਬਾਈ ਨੇ ਕੀਤਾ ਵਾ। ਹਾਂਜੀ, ਜੋ ਆਪਣਾ ਅੱਜ ਦੇ ਸੁਨੇਹਾ ਹੈ, ਇਹ ਇੱਕ ਬਹੁਤ ਵੱਡਾ ਕਦਮ ਆ ਜੀ। ਇਹ ਲੋਕਾਂ ਨੂੰ ਇਹ ਕਦਮ ਛੋਟਾ ਲੱਗਦਾ ਹੋਊਗਾ, ਪਰ ਇਹ ਸਾਡੇ ਲਈ ਬਹੁਤ ਵੱਡਾ ਕਦਮ ਆ ਜੀ ਇਹ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਅੱਗੇ ਦੀ ਅੱਗੇ ਸ਼ੇਅਰ ਕਰੀ ਚੱਲੋ ਜੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਇੱਕ ਬਾਈ ਨੂੰ ਤੁਹਾਨੂੰ ਕੈਮਰਾਮੈਨ ਨੂੰ ਬੇਨਤੀ ਕਰਦੇ ਹਾਂ ਜੀ, ਇਹ ਸਾਰੇ ਦਾ ਵਿਊ ਲਓ ਜੀ।